ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਚੈਨਲ gee98, ਮੈਂ ਨਿਰਮਲ ਪਡੋਰੀ। ਦੋਸਤੋ, ਅੱਜ ਮੈਂ ਉਚੇਚੇ ਤੌਰ ਤੇ ਬਰਨਾਲਾ ਦੇ ਇੱਕ ਕਾਲਜ ਦੇ ਵਿੱਚ, ਇੱਕ ਸਿੱਖਿਆ ਸੰਸਥਾ ਦੇ ਵਿੱਚ ਹਾਂ। ਜਦੋਂ ਕਿਤੇ ਬਰਨਾਲਾ ਦੇ ਜ਼ਿਲ੍ਹੇ ਦੀਆਂ ਪੁਰਾਤਨ ਸਿੱਖਿਆ ਸੰਸਥਾਵਾਂ ਦੀ ਗੱਲ ਚੱਲਦੀ ਹੈ ਤਾਂ ਸਭ ਤੋਂ ਟੌਪ ਤੇ, ਸਭ ਤੋਂ ਜਿਹੜਾ ਉੱਚ ਕੁਆਲਿਟੀ ਦਾ ਨਾਮ ਇੱਥੇ SD ਕਾਲਜ ਆਉਂਦਾ ਬਰਨਾਲਾ ਦੇ ਵਿੱਚ, ਜਿਹੜਾ ਬਹੁਤ ਵਰ੍ਹਿਆਂ ਤੋਂ, ਕਈ ਵਰ੍ਹਿਆਂ ਤੋਂ ਸਿੱਖਿਆ ਦੇ ਨਾਲ ਨਾਲ ਪੜ੍ਹਾਈ ਅਤੇ ਹੋਰ ਕਾਫੀ ਖੇਤਰਾਂ ਦੇ ਵਿੱਚ ਇਹਦੇ ਵਿਦਿਆਰਥੀਆਂ ਦੀਆਂ ਮਾਣਮੱਤੀਆਂ ਪ੍ਰਾਪਤੀਆਂ ਨੇ। ਉੱਧਰ ਅੱਜ ਜਿਹੜੇ ਸਬਜੈਕਟ 'ਤੇ ਮੈਂ ਉਚੇਚੇ ਤੌਰ 'ਤੇ ਤੁਹਾਡੇ ਰੂਬਰੂ ਹੋਇਆ, ਉਹ ਇਹ ਹੈ ਕਿ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਯੂਥ ਫੈਸਟੀਵਲ ਆ, ਇਸ ਵਾਰ ਉਹ SD ਕਾਲਜ ਬਰਨਾਲਾ ਦੇ ਹਿੱਸੇ ਆਇਆ, ਜਿਹੜਾ ਕੱਲ੍ਹ ਤੋਂ 11 ਅਕਤੂਬਰ ਤੋਂ ਲੈ ਕੇ 14 ਅਕਤੂਬਰ ਤੱਕ SD ਕਾਲਜ ਬਰਨਾਲਾ ਦੇ ਵਿੱਚ ਕਰਵਾਇਆ ਜਾ ਰਿਹਾ। ਇਹ ਇੱਕ ਇਸ ਤਰ੍ਹਾਂ ਦਾ ਤਿਉਹਾਰ ਹੁੰਦਾ ਜਿਹੜਾ ਫੈਸਟੀਵਲ, ਯੂਥ ਫੈਸਟੀਵਲ, ਜਿਹਦੇ ਵਿੱਚ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੀਆਂ ਸਾਰੀਆਂ ਵੰਨਗੀਆਂ ਜਿਹੜੀਆਂ ਸਕੂਲਾਂ ਕਾਲਜਾਂ ਦੇ ਵਿਦਿਆਰਥੀ ਜਿਹੜੇ ਉਹ ਲੈ ਕੇ ਆਉਂਦੇ ਨੇ। ਸੋ ਸਾਡੇ ਨਾਲ SD ਕਾਲਜ ਜਿਹੜਾ ਹੈਗਾ, ਇਹਦੀ ਮੈਨੇਜਮੈਂਟ ਕਮੇਟੀ ਦੇ ਮੈਂਬਰ ਹੈਗੇ ਨੇ ਸ੍ਰੀ ਰਾਹੁਲ ਅਤਰੀ ਜੀ। ਇਹਨਾਂ ਤੋਂ ਜਾਣਦੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਹ ਜਿਹੜਾ ਯੂਥ ਫੈਸਟੀਵਲ ਹੁੰਦਾ ਪੰਜਾਬੀ ਯੂਨੀਵਰਸਿਟੀ ਦਾ, ਖੇਤਰੀ ਯੂਥ ਫੈਸਟੀਵਲ ਆ, ਇਹਦੀਆਂ ਵਿਆਹ ਵਰਗੀਆਂ ਤਿਆਰੀਆਂ ਹੁੰਦੀਆਂ ਨੇ। ਅੱਜ ਮੈਂ ਇੱਥੇ ਆ ਕੇ ਵੇਖਿਆ ਜਿਵੇਂ ਵਿਆਹ ਦਾ ਮਾਹੌਲ ਬਣਿਆ ਹੋਇਆ ਤਿਆਰੀਆਂ ਦਾ। ਸੋ ਅਤਰੀ ਸਾਹਿਬ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਔਰ ਕੀ ਕੀ ਇੱਥੇ ਹੋਣ ਵਾਲਾ। ਬਹੁਤ ਬਹੁਤ ਸਵਾਗਤ ਹੈ ਸਰ।
ਹਾਂਜੀ ਪੰਡੋਰੀ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ ਜੀ।
ਯੂਥ ਫੈਸਟੀਵਲ ਦੀਆਂ ਤਿਆਰੀਆਂ ਜਿਹੜੀਆਂ ਆਪਾਂ ਵੇਖ ਰਹੇ ਹਾਂ, ਕਿੱਦਾਂ ਦੀਆਂ ਲੱਗਦੀਆਂ, ਕਿੱਦਾਂ ਦਾ ਮਾਹੌਲ ਆ ਸਾਰਾ, ਕਿਹੋ ਜਿਹੀਆਂ ਤਿਆਰੀਆਂ ਨੇ ਔਰ ਕੀ ਇਹਦੇ ਵਿੱਚ ਇਵੈਂਟ ਹੋਣਗੇ, ਇਹਦੇ ਬਾਰੇ ਜਾਣਨਾ ਚਾਹੁੰਦਾ।
ਹਾਂਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋਵੋਗੇ, SD ਕਾਲਜ ਦੇ ਵਿਹੜੇ ਵਿਖੇ ਵਿਆਹ ਵਰਗਾ ਮਾਹੌਲ ਹੈ, ਪੂਰਾ ਜੋਸ਼ ਹਾਈ ਹੈ ਵਿਦਿਆਰਥੀਆਂ ਦੇ ਵਿੱਚ, ਸਟਾਫ ਦੇ ਵਿੱਚ ਅਤੇ ਸਮੂਹ ਮੈਨੇਜਮੈਂਟ ਦੇ ਵਿੱਚ, ਕਿਉਂਕਿ 19 ਸਾਲਾਂ ਬਾਅਦ SD ਕਾਲਜ ਵਿਖੇ ਇਹ ਯੂਥ ਫੈਸਟੀਵਲ ਅਤੇ ਲੋਕ ਭਲਾਈ ਮੇਲਾ ਹੋਣ ਜਾ ਰਿਹਾ ਹੈਗਾ। ਇਸ ਕਰਕੇ ਇਹਦੇ ਵਿੱਚ 38 ਕਾਲਜ, ਜੋ ਕਿ ਬਰਨਾਲਾ ਮਲੇਰਕੋਟਲਾ ਜ਼ੋਨ ਦਾ ਇਹ ਫੈਸਟੀਵਲ ਹੋਣ ਜਾ ਰਿਹਾ, 38 ਕਾਲਜ ਭਾਗ ਲੈਣਗੇ ਅਤੇ 58 ਦੇ ਕਰੀਬ ਆਈਟਮਾਂ ਦੇ ਵਿੱਚ ਵਿਦਿਆਰਥੀ ਸ਼ਮੂਲੀਅਤ ਕਰਨਗੇ ਇਹਦੇ ਵਿੱਚ।
ਇਹ ਜਿਹੜੇ 38 ਕਾਲਜ ਨੇ, ਬਰਨਾਲਾ ਮਲੇਰਕੋਟਲਾ ਦੋਨੋਂ ਜ਼ਿਲ੍ਹਿਆਂ ਨਾਲ ਸੰਬੰਧਿਤ?
ਜੀ ਬਿਲਕੁਲ, ਬਰਨਾਲਾ ਮਲੇਰਕੋਟਲਾ ਜ਼ੋਨ ਦਾ ਹੀ ਯੂਥ ਫੈਸਟੀਵਲ ਹੈ, ਪੰਜਾਬੀ ਯੂਨੀਵਰਸਿਟੀ ਤੋਂ ਮਾਨਤਾ ਪ੍ਰਾਪਤ ਅਤੇ ਉਹਨਾਂ ਦਾ ਹੀ ਹੈ। ਅਤੇ ਇਹਦੇ ਵਿੱਚ ਜਿਹੜੀਆਂ 58 ਆਈਟਮਸ ਹੈ, ਉਹਦੇ ਵਿੱਚ ਜਿਸ ਤਰ੍ਹਾਂ ਕਿ ਗਿੱਧਾ, ਭੰਗੜਾ, ਆਪਣਾ ਝੂਮਰ, ਲੁੱਡੀ, ਸੰਸਕ੍ਰਿਤ ਲੋਕ ਗਾਇਨ, ਭੰਡ, ਨਾਟਕ, ਆਪਣਾ ਜੋ ਵੀ ਹੋਰ ਤਰ੍ਹਾਂ ਵੱਖੋ ਵੱਖਰੇ ਆਈਟਮਸ ਦੇ ਵਿੱਚ ਬੱਚੇ ਭਾਗ ਲੈਣਗੇ ਅਤੇ ਜੋਸ਼ ਬੱਚਿਆਂ ਦਾ ਪੂਰਾ ਹਾਈ ਹੈ।
SD ਕਾਲਜ ਦੀਆਂ ਜਿਹੜੀਆਂ ਇਸ ਕਾਲਜ ਪੱਧਰ ਦੀਆਂ ਗਤੀਵਿਧੀਆਂ ਅਕਸਰ ਅਸੀਂ ਵੇਖਦੇ ਹਾਂ, ਉਹਦੇ ਵਿੱਚ ਤੁਹਾਡਾ ਜਿਹੜਾ ਡਿਸਪਲਿਨ ਬੜਾ ਤਕੜਾ ਹੁੰਦਾ, ਪਰ ਇਹ ਖੇਤਰੀ ਪੱਧਰ ਦਾ ਵੱਡਾ ਫੈਸਟੀਵਲ ਆ, ਇਹਦੇ ਲਈ ਅਨੁਸ਼ਾਸਨ ਹੈ, ਕਿਉਂਕਿ ਬਾਹਰਲੇ ਵਿਦਿਆਰਥੀ ਵੀ ਆਉਣਗੇ, ਅਨੁਸ਼ਾਸਨ ਜਿਹੜਾ ਡਿਸਪਲਿਨ ਇੱਕ ਚੈਲੰਜ ਹੋਏਗਾ, ਕਿਵੇਂ ਮੇਨਟੇਨ ਕਰੋਗੇ?
ਚੈਲੰਜ ਤਾਂ ਨੋ ਡਾਊਟ ਹੋਏਗਾ, ਕਿਉਂਕਿ ਭਾਰੀ ਇਕੱਠ ਹੋਣਾ ਹੈਗਾ, ਕਿਉਂਕਿ ਉਤਸ਼ਾਹ ਹੀ ਇੰਨਾ ਹਾਈ ਹੈ ਸਾਰੇ ਕਾਲਜਸ ਦੇ ਵਿਦਿਆਰਥੀਆਂ ਦੇ ਵਿੱਚ, ਤਿਆਰੀਆਂ ਵੀ ਬਹੁਤ ਹੈ ਉਹਨਾਂ ਦੀਆਂ। ਪਰ ਮੈਂ ਤੁਹਾਨੂੰ ਇੱਕ ਇੱਥੇ ਦੱਸਣਾ ਚਾਹਾਂਗਾ, SD ਕਾਲਜ ਸ਼ੁਰੂ ਤੋਂ ਹੀ ਡਿਸਿਪਲਿਨ ਅਤੇ ਸਿਕਿਉਰਿਟੀ ਦੇ ਬਾਰੇ ਪੂਰਾ ਹੋ ਰਿਹਾ ਹੈ, ਗੰਭੀਰ ਰਹੇਗਾ ਤੇ ਅੱਜ ਤੱਕ ਵੀ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ। ਇਸ ਦੇ ਵਿੱਚ ਸਾਡੇ ਪ੍ਰੋਫੈਸਰ ਸਾਹਿਬਾਨ ਅਤੇ ਸਟਾਫ ਦੀਆਂ ਪੂਰੀਆਂ ਡਿਪਿਊਟ ਕੀਤੇ ਗਏ ਹਨ। ਸਿਕਿਉਰਿਟੀ ਨੂੰ ਲੈ ਕੇ, ਡਿਸਪਲਿਨ ਨੂੰ ਲੈ ਕੇ ਉਹਨਾਂ ਦੇ ਪੂਰੀ ਟੀਮਾਂ ਬਣਾਈਆਂ ਗਈਆਂ ਹਨ ਤੇ ਉਸ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਦਾ ਸਾਡੇ ਨਾਲ ਪੂਰਾ ਸਹਿਯੋਗ ਹੈ ਤੇ ਉਹਨਾਂ ਵੱਲੋਂ ਵੀ ਮਤਲਬ ਪੁਲਿਸ ਪ੍ਰਸ਼ਾਸਨ ਇੱਥੇ ਟ੍ਰੈਫਿਕ ਦੇ ਤਾਇਨਾਤ ਹੋਏਗਾ, ਮੈਟਲ ਡਿਟੈਕਟਰ ਵੀ ਲਗਾਏ ਜਾਣਗੇ ਤੇ ਪ੍ਰਸ਼ਾਸਨ ਵੀ ਸਾਨੂੰ ਪੂਰਾ ਸਹਿਯੋਗ ਦੇ ਰਿਹਾ ਇਸ ਦੇ ਵਿੱਚ ਸਰ।
ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਇਹ ਵਿਆਹ ਵਰਗਾ ਮਾਹੌਲ ਹੁੰਦਾ, ਕਿੰਨਾ ਕੁ ਉਤਸ਼ਾਹ ਹੈ ਮੈਨੇਜਮੈਂਟ ਤੇ ਸਟਾਫ ਤੇ ਵਿਦਿਆਰਥੀਆਂ ਦੇ ਵਿੱਚ?
ਸਰ, ਉਤਸ਼ਾਹ ਦੀ ਗੱਲ ਤੁਸੀਂ ਖੁਦ ਵੀ ਦੇਖੋ ਕਵਰੇਜ ਕਰ ਰਹੇ ਹੋ, ਤੁਹਾਡਾ ਧੰਨਵਾਦ ਵੀ ਹੈ। ਤੇ ਪਿਛਲੇ ਡੇਢ ਦੋ ਮਹੀਨਿਆਂ ਦੇ ਤੋਂ ਪੂਰਾ ਸਟਾਫ, ਪੂਰੇ ਸਾਡੀ ਸਾਰੀ ਸੰਸਥਾਵਾਂ ਦੇ ਪ੍ਰਿੰਸੀਪਲ, ਵਿਦਿਆਰਥੀ, ਪਾਰਟੀਸਪੈਂਟਸ, ਵਲੰਟੀਅਰਸ, ਸਭ ਦਾ ਬਹੁਤ ਜ਼ਿਆਦਾ ਦਿਨ ਰਾਤ, ਕਿਸੇ ਨੂੰ ਜਾਣ ਦਾ ਟਾਈਮ ਦਾ ਨਹੀਂ ਪਤਾ, ਜਾਣ ਦਾ ਨਹੀਂ ਪਤਾ ਹੈਗਾ, ਸਾਰੇ ਆਪਣੇ ਪੂਰੀ ਫੁੱਲ ਡਿਊਟੀ ਦੇ ਰਹੇ ਨੇ ਤੇ ਇਹ ਵਿਆਹ ਵਰਗਾ ਮਾਹੌਲ ਹੈ। ਤੇ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਤੇ ਕਿਉਂਕਿ ਇਹ ਕਲਚਰਲ ਐਕਟੀਵਿਟੀਜ਼ ਨਾਲ ਜੁੜਿਆ ਹੋਇਆ ਹੈ, ਇਹਦਾ ਮਕਸਦ ਇਹੋ ਜਿਹੇ ਆਪਣਾ ਯੂਥ ਫੈਸਟੀਵਲ ਦਾ ਹੀ ਹੁੰਦਾ ਹੈ ਕਿ ਯੁਵਾ ਵਰਗ ਦੀ ਕਲਾ ਨੂੰ ਮੰਚ ਪ੍ਰਦਾਨ ਕਰਨਾ, ਉਹਨਾਂ ਨੂੰ ਸੱਭਿਆਚਾਰ ਨਾਲ ਜੋੜਨਾ, ਆਪਣੇ ਪੰਜਾਬੀ ਵਿਰਸੇ ਨਾਲ ਜੋੜਨਾ। ਤੇ ਮੇਰੇ ਜਿਹੜੇ ਬੱਚੇ ਪਾਰਟੀਸਪੇਟ ਕਰ ਰਹੇ ਹੈ ਜਾਂ ਨਹੀਂ ਵੀ ਕਰ ਰਹੇ ਜਾਂ ਵਲੰਟੀਅਰ ਹੈ, ਉਹਨਾਂ ਦੇ ਪੇਰੈਂਟਸ ਨੂੰ ਵੀ ਅਪੀਲ ਹੈ ਕਿ ਤੁਸੀਂ ਲਾਜ਼ਮੀ
ਇਹਦੇ ਨਾਲ ਹੀ ਮੇਰਾ ਸਵਾਲ ਅਗਲਾ ਜਿਹੜਾ ਆਖਰੀ ਸਵਾਲ ਸੀ ਸੰਬੰਧਿਤ ਸੀਗਾ ਕਿ ਆਮ ਤੌਰ ਤੇ ਵੇਖਿਆ ਜਾਂਦਾ ਕਾਲਜਾਂ ਦੇ ਵਿੱਚ ਜਦੋਂ ਕੋਈ ਐਕਟੀਵਿਟੀ ਹੁੰਦੀ ਆ, ਉਹ ਵਿਦਿਆਰਥੀਆਂ ਤੱਕ ਹੀ ਸੀਮਿਤ ਹੋ ਕੇ ਰਹਿ ਜਾਂਦੀ ਆ। ਇਹਦੇ ਵਿੱਚ ਵਿਦਿਆਰਥੀਆਂ ਦੇ ਮਾਪੇ ਜਾਂ ਜਿਹੜੇ ਹੋਰ ਸੱਭਿਆਚਾਰ ਨੂੰ ਪਿਆਰ ਕਰਦੇ ਨੇ ਪ੍ਰੇਮੀ, ਉਹ ਵੀ ਇੱਥੇ ਆ ਸਕਦੇ ਆ?
ਸਰ, ਬਿਲਕੁਲ ਆ ਸਕਦੇ ਹੈ, ਪੂਰਾ welcome ਹੈ ਮੈਨੇਜਮੈਂਟ ਵੱਲੋਂ, SD ਕਾਲਜ ਇੰਸਟੀਟਿਊਸ਼ਨਸ ਵੱਲੋਂ। ਬੱਚਿਆਂ ਦੇ ਪੇਰੈਂਟਸ ਵੀ ਆ ਸਕਦੇ ਹੈ, ਹੋਰ ਵੀ ਸ਼ਹਿਰ ਵਾਸੀ ਆ ਸਕਦੇ ਹੈਗੇ, ਕਿਉਂਕਿ ਜਿਵੇਂ ਕਿ ਆਪ ਜੀ ਨੂੰ ਦੱਸਿਆ ਵੀ ਇਹਦਾ ਮਕਸਦ ਹੀ ਯੁਵਾ ਵਰਗ ਦੀ ਕਲਾ ਨੂੰ ਮੰਚ ਪ੍ਰਦਾਨ ਕਰਨਾ ਅਤੇ ਉਹਨਾਂ ਨੂੰ ਸੱਭਿਆਚਾਰ ਦੇ ਨਾਲ ਜੋੜਨਾ ਤੇ ਉਹ ਆ ਕੇ ਬਲਕਿ ਹੱਲਾਸ਼ੇਰੀ ਦੇਣ, ਜਿਹੜੇ ਬੱਚੇ ਪਰਫਾਰਮਰ ਹੈ, ਪਾਰਟੀਸਪੈਂਟਸ ਹੈ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ, ਕਿਉਂਕਿ ਇਹਨਾਂ ਦੀ ਤਾਲੀਆਂ ਅਤੇ ਉਹਨਾਂ ਦੀ ਇੱਥੇ ਗੈਦਰਿੰਗ ਨਾਲ ਹੀ ਉਹਨਾਂ ਦਾ ਜੋਸ਼ ਹਾਈ ਹੋਣਾ ਹੈਗਾ। ਅੱਛਾ, ਇਹਦੇ ਵਿੱਚ ਇੱਕ ਗੱਲ ਤੁਹਾਨੂੰ ਹੋਰ ਵੀ ਦੱਸਦਾ, ਤੁਸੀਂ ਆਮ ਪਬਲਿਕ ਦੀ ਗੱਲ ਕੀਤੀ ਹੈ, ਕਿਉਂਕਿ ਵੈਸੇ ਤਾਂ ਅਸੀਂ ਸਾਰਾ ਸਰਕੂਲੇਟ ਕੀਤਾ ਹੀ ਹੈਗਾ ਜੋ ਵੀ ਮੈਨਿਊ ਹੈਗਾ। ਇਹਦੇ ਵਿੱਚ ਅਸੀਂ ਚਾਰ ਤਰ੍ਹਾਂ ਦੇ ਮੰਚ ਬਣਾਏ ਹੈਗੇ: ਗਾਰਗੀ ਮੰਚ, ਔਲਖ ਮੰਚ, ਉਦਾਸੀ ਮੰਚ, ਅਣਖੀ ਮੰਚ। ਕਿਉਂਕਿ ਇਹ ਸਮਰਪਿਤ ਹੈ, ਕਿਉਂਕਿ ਬਰਨਾਲਾ ਆਪਣਾ ਮੱਕਾ ਕਿਹਾ ਜਾਂਦਾ ਸਾਹਿਤ ਦਾ, ਇਹ ਬੜੇ ਉੱਘੇ ਸਾਹਿਤਕਾਰ ਆਪਣੇ ਇਲਾਕੇ ਦੇ ਰਹੇ ਹੈ, ਤਾਂ ਸਾਡੀ ਮਾਨਯੋਗ ਮੈਨੇਜਮੈਂਟ ਵੱਲੋਂ ਇਹਨਾਂ ਨੂੰ ਮਤਲਬ ਸਮਰਪਿਤ ਹੈ ਇਹ। ਔਰ ਹੜ੍ਹ ਪੀੜਤਾਂ ਨੂੰ ਵੀ ਇਹ ਮੇਲਾ ਜੋ ਕਿ ਸਮਰਪਿਤ ਕੀਤਾ ਗਿਆ ਹੈ, ਕਿਉਂਕਿ ਰੀਸੈਂਟਲੀ ਪੰਜਾਬ ਇਸ ਤਰਾਸਦੀ ਤੋਂ ਨਿਕਲ ਰਿਹਾ ਹੈਗਾ ਤੇ ਉਹਦੇ ਵਿੱਚ ਆਮ ਲੋਕਾਂ ਵਾਸਤੇ ਇਹੀ ਹੈ, ਤੁਸੀਂ ਆਓ, ਤੁਹਾਨੂੰ ਜੀ ਆਇਆਂ ਆਖਦੇ ਨੇ, ਅਨੁਸ਼ਾਸਨ ਤੇ ਡਿਸਪਲਿਨ ਦੇ ਵਿੱਚ ਆ ਕੇ ਆਪਣਾ ਇਸ ਮੇਲੇ ਦਾ ਆਨੰਦ ਲਓ ਤੇ ਔਰ ਬੱਚਿਆਂ ਨੂੰ ਹੱਲਾਸ਼ੇਰੀ ਦਿਓ।
ਸੋ ਇਹ ਸਾਡੇ ਨਾਲ ਮੈਨੇਜਮੈਂਟ ਕਮੇਟੀ ਦੇ ਮੈਂਬਰ ਸ੍ਰੀ ਰਾਹੁਲ ਅਤਰੀ ਜੀ ਸੀ। ਜਿਵੇਂ ਤੁਸੀਂ ਪਤਾ ਤੁਹਾਨੂੰ ਲੱਗਿਆ, ਇਹਨਾਂ ਨੇ ਦੱਸਿਆ ਕਿ ਚਾਰ ਸਟੇਜਾਂ ਨੇ ਜਿੱਥੇ ਵੱਖੋ ਵੱਖ ਸੱਭਿਆਚਾਰਕ ਵੰਨਗੀਆਂ ਹੋਣਗੀਆਂ। ਜਿਹੋ ਜਿਹਾ ਤੁਹਾਡਾ ਟੇਸਟ ਹੈ, ਤੁਸੀਂ ਜਿਹੋ ਜਿਹੀ ਹੀ ਸੱਭਿਆਚਾਰ ਦੀ ਵੰਨਗੀ ਨੂੰ ਪਸੰਦ ਕਰਦੇ ਹੋ, ਪਿਆਰ ਕਰਦੇ ਹੋ, ਉਸੇ ਮੰਚ 'ਤੇ ਜਾ ਕੇ ਤੁਸੀਂ ਉਹਦਾ ਆਨੰਦ ਲੈ ਸਕਦੇ ਹੋ। ਇੱਕ ਹੋਰ ਵਿਲੱਖਣ ਗੱਲ ਸਾਹਮਣੇ ਆਈ ਹੈ ਕਿ ਹੜ੍ਹ ਪੀੜਤਾਂ ਨੂੰ ਸਮਰਪਿਤ ਹੋਏਗਾ ਇਹ, ਔਰ ਇਹਦੇ ਵਿੱਚ ਮਾਪਿਆਂ ਤੋਂ ਬਿਨਾਂ ਜਿਹੜੇ ਸੱਭਿਆਚਾਰ ਨੂੰ, ਸਾਹਿਤ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਵੀ ਅਨੁਸ਼ਾਸਨ ਦੇ ਵਿੱਚ ਆ ਕੇ ਇੱਥੇ ਸਾਰਾ ਇਸ ਮੇਲੇ ਦਾ, ਜਿਹੜਾ ਸੱਭਿਆਚਾਰਕ ਮੇਲਾ ਹੀ ਹੈ 4 ਦਿਨ ਦਾ ਜਿਹੜਾ ਯੂਥ ਫੈਸਟੀਵਲ, ਇਹਦਾ ਆਨੰਦ ਮਾਣ ਸਕਦੇ ਨੇ।